ਕਬੂਤਰ ਨਾ ਨਿਕਲ ਜੇ ਕੋਈ ਬਾਹਰ।
ਨਾ ਨਾ, ਜਦੀ ਫੜ ਲਓ।
ਫੜੇ ਫੁੜੇ ਨਹੀਂ ਜਾਂਦੇ ਹੁੰਦੇ ਇਹ।
ਆਹੋ।
ਉੱਡਣਾ ਸੱਪ ਸ਼ੇਰ ਦਾ ਲੱਕ ਕਬੂਤਰ ਚੀਨੇ, ਫੜਨੇ ਬੜੇ ਔਖੇ ਨੇ।
ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ।
ਉੱਡਣਾ ਸੱਪ।
ਇਹ ਸਭ ਕੁਝ
ਰੰਗ ਹੀ ਬੜੇ ਖਤਰਨਾਕ ਲਾਈ ਬੈਠਾ ਤਾਂ ਯਾਰ ਕਬੂਤਰਾਂ ਦੇ ਹੈ।
ਫਿਰ ਕਾਲੇ ਕਰਨਗੇ ਤਾਂ ਹਜੇ ਛੋਟਾ ਹੁੰਦਾ।
ਜਾਣ ਕੇ ਕਰਦਾ ਨਾ ਬੇਬੇ ਉਹ ਬੱਚੇ ਹੈਗੇ ਆ। ਤੂੰ ਐਂ ਕਰ, ਤੂੰ ਗੱਡੀ 'ਚ ਆਪਣੀ 'ਚ ਬੱਚੇ ਰੱਖ ਕੇ ਆ ਚੱਕ ਕੇ।
ਹੁਣ ਦੋ ਡੱਬਾ ਚ ਰੱਖਾਂਗੇ, ਉੱਪਰਲੇ ਰੱਖਾਂਗੇ ਤਾਂ ਇਧਰ ਲੁੱਟ ਰੱਖੇ ਹੋਣਗੇ।
ਓਏ ਐਵੇਂ ਹੀ ਲੁੱਟ ਰੱਖੇ ਆ।
ਆਪਣੇ ਵਾਸਤੇ ਲੁੱਟ ਰੱਖੇ ਹੋਣਗੇ ਇੱਧਰ।
ਲੁੱਟਣ ਨੂੰ ਹੁਣ ਦਾਣੇ ਕੋਈ ਨਹੀਂ ਪਾਉਂਦਾ, ਹੁਣ ਸਭ ਸਿਆਣੇ ਹੋਏ ਵੇ ਆ, ਅੱਗੇ ਲੋਕ ਪਾ ਦਿੰਦੇ ਹੁੰਦੇ ਸੀ। ਹੁਣ ਅਗਲਾ ਕਹਿੰਦਾ ਜੇ ਬੱਚੇ ਪਲਾਉਣ ਨੂੰ ਵੀ ਰੱਖਣਾ, ਉਹ ਵੀ ਚੰਗਾ ਹੀ ਰੱਖੋ।
ਉਹ ਮੈਨੂੰ ਪਤਾ। ਓਏ ਇੱਧਰ ਤਾਂ ਇੰਨਾ ਇੱਧਰ ਤਾਂ ਇੰਨਾ ਲੁੱਟੇ ਲੁੱਟਰ ਕੀਤੇ ਹੋਏ ਨੇ, ਉਧਰ ਚੰਗੇ ਨੇ।
ਹੂੰ ਹੂੰ।
ਯਾਰ ਸਾ- ਸਾਨੂੰ ਇੱਧਰੋਂ ਦੇ ਦਿੰਦੇ ਸੀ, ਉਹ ਬਾਜੀ ਨਹੀਂ ਇੱਧਰ ਸੀ।
ਅੱਛਾ।
ਉਧਰ ਵਧੀਆ ਨੇ, ਮੋਟੇ ਨੂੰ ਦਿੰਦੇ ਨੇ, ਮੋਟਾ ਬਾਜੀਆਂ ਜਾਂਦਾ।
ਨਾ ਦੱਸ, ਦੇਖ ਲਾ ਲੈ।
ਮੋਟਾ ਮੋਟਾ ਪਤਾ ਨੀ ਕਿੱਧਰ ਭੱਜ ਗਿਆ, ਮੋਟਾ ਕਿੱਧਰ ਭੱਜ ਗਿਆ ਉਰੇ।
ਉਹ ਵੀ ਉਹ ਗਿਆ ਹੈਗਾ ਕਿਸੇ ਬੰਦੇ ਕੋਲੇ।
ਮੋਟਾ ਨਾ ਮੋਟੇ ਨੂੰ ਸਾਰੇ ਹੀ ਦਿੱਤੇ ਨੇ। ਆਂਡੇ ਦਿਖਾ ਦੋ, ਖਰਾਬ ਆਂਡੇ ਆ ਸੜਤਾ ਦੋ ਇਹ।
ਰੱਖੇ ਆ ਇਹ ਮੋਟੇ ਨੂੰ ਦੇ।
ਖਰਾਬ ਹੈ ਜੀ, ਉਹ ਵੀ ਖਰਾਬ ਨੇ। ਖਰਾਬ ਤੁਹਾਡੀ ਰੱਖਦੇ ਆ, ਕੀ ਚੱਕਰ ਹੈ?
ਦੁਨੀਆ ਮਨਾਈ ਹੋਈ ਐ।
ਲੱਕੀ ਰਾਈਆਂ ਨੇ।
ਲੱਖੀ ਰਾਈਏ ਨੇ, ਲੈ ਦੱਸ। ਨਾਲੇ ਉਹਨੂੰ ਕਹੀ ਜਾਂਦਾ ਲੁੱਟਣੇ, ਨਾਲੇ ਉਹਨੂੰ ਕਹੀ ਜਾਂਦਾ ਦੁਨੀਆ ਬਣਾਈ ਐ। ਦੇਖ ਲਾ ਨਾ ਦੋਨੇ ਪਾਸੇ, ਨਾਲੇ ਹੱਸਦਾ ਹੈਗਾ। ਨਹੀਂ ਲੈ ਕੇ ਜਾਂਦਾ ਕੋਈ।
ਨਾ ਨਾ, ਕੋਈ ਨਾ, ਆਪਣੇ ਵਧੀਆ ਸਾਰੀ ਚੱਕ ਲਾ।
ਹਾਂ, ਇਹਨੂੰ ਐ ਵੀ ਕੋਈ ਲੈ ਨਾ ਜਾਵੇ ਕਬੂਤਰ ਸਾਡੇ ਇਹਦੇ।
ਓਏ ਆਪਣੇ ਵਧੀਆ ਹਾਰੇ ਲੈ ਜਾ।
ਹਮ, ਤਾਂ ਮੈਨੂੰ ਨਹੀਂ, ਤੂੰ ਤੈਨੂੰ ਐ ਵੀ ਕੋਈ ਹੋਰ ਨਾ ਲੈ ਜਾਵੇ ਕਬੂਤਰ ਮੰਗ ਕੇ।
ਉਹ ਬੱਚੇ ਕੱਢੇ। ਨਾ ਨਾ।
ਦਿਲ ਘਟਦਾ ਗਾ ਮੈਂ।
ਨਹੀਂ।
ਜਾਂਦੀਆਂ ਸੂਲਾਂ ਦੇ ਮੂੰਹ ਤਿੱਖੇ, ਐਵੇਂ ਨਹੀਂ ਕਿਹਾ ਕਿਸੇ ਨੇ। ਐ ਰੋਡੇ ਦਾ ਮੁੰਡਾ ਤੂੰ ਤੇ ਕਬੂਤਰ ਕਿਵੇਂ ਦੇ ਦੇਗਾ ਕਿਸੇ ਨੂੰ?
ਬੈ- ਨਹੀਂ ਬੈਠੇ ਨੇ, ਬੈਠੇ ਨੇ ਮੂੜੀਆਂ ਵਾਲੇ ਸਾਰੀ।
ਹਾਂ।
ਆਪਣਾ ਤਾਂ ਇਹਨਾਂ ਚੋਂ ਇੱਕ ਅੱਧਾ ਹੀ ਹੋਊਗਾ।
ਅੱਛਾ।
ਮੂੜੀ ਦੀ ਬੜਾ ਬਲੱਡ ਲਾਈਨ ਹੋਊਗੀ ਇਹ ਚ ਸਾਰੀ।
ਚੱਲ ਕੋਈ ਨਾ, ਫੇਰ ਕੀ ਆ।
ਚੀਮੇ ਵਾਲੇ ਬੈਠੇ ਨੇ।
ਕਿੱਥੇ ਆ?
ਆ ਦੇਖ।
ਪਹਿਲਾਂ ਤੂੰ ਕਹਿੰਦਾ ਸੀ ਲੁੱਟਰ ਨਹੀਂ ਖੁੱਡੇ 'ਚ।
ਉਹ ਫਿਰ ਹੈ ਕਿ ਨਸਲ ਤਾਂ ਰੱਖਣੀ ਪੈਂਦੀ ਆ।
ਅੱਛਾ।
ਉਹ ਵੀ ਬੜਾ ਚੰਗਾ ਬੱਚਾ ਉਹ ਆਪਣੇ, ਉਹਦੀ ਮੈਂ ਨਸਲ ਭੁੱਲ ਗਈ।
ਦੋ ਬੱਚੇ ਜਿਵੇਂ ਮਰਜ਼ੀ ਚੱਕ ਲਾ ਖੁੱਡੇ 'ਚੋਂ ਯਾਰ।
ਆ ਦੋ ਹੀ ਚੱਕ ਲੈ, ਇਹ ਵੀ ਵਧੀਆ ਹੀ ਨੇ।
ਬਸ ਚੱਕ ਫਿਰ, ਚੱਕ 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 ਦਵਾ ਦਾ ਲੈ ਚੱਲ, ਇਹ ਲੈ ਕੇ ਜਾਣੇ ਆਪਾਂ ਦੋਨੇ।
ਚੱਲ।
ਦੋਨੇ ਆ ਚੱਕ ਲਾ। ਭੈਣ ਵੀਡੀਓ 'ਚ ਆ ਗਿਆ, ਹੁਣ ਤਾਂ ਸਬੂਤ ਹੋ ਗਿਆ।
ਓਏ, ਆ ਕੀ ਕਰੀ?
ਆਹ ਕੰਮ ਗਲਤ ਹੋ ਗਿਆ, ਤੂੰ ਤਾਂ ਗਲਤ ਕੰਮ ਕਰ ਲਿਆ ਰੋਡੇ ਦਾ ਮੁੰਡਿਆ।
ਲੈ। ਉਹ ਤੂੰ ਹੀ ਕਿਹਾ ਸੀ ਯਾਰ, ਐ ਲੱਗ ਰਿਹਾ ਕਰ।
ਵੀਰੇ ਮੈਂ ਨਹੀਂ ਚੱਕਿਆ, ਸਬੂਤ ਦੇਖ ਲਓ ਤੁਸੀਂ ਰੋਡੇ ਦੇ ਮੁੰਡੇ।
ਨਾ ਨਾ, ਮੇਰੇ ਆ ਦੇਖ ਲਓ।
ਇਹ ਵੀਰੇ ਹੁਣ ਤਾਂ ਇਹ ਤੇ ਰੱਖੀ ਜਾ ਬਾਈ।
ਇਹ ਛੱਡ ਦੇ ਬਾਈ ਜੀ।
ਆਹ ਬਾਈ ਤੁਸੀਂ ਗਵਾਹ ਹੋ ਗਏ ਹੁਣ ਤਾਂ ਇਹ ਚੱਕੇ ਗਏ।
ਨਹੀਂ ਨਹੀਂ, ਉਹ ਤਾਂ ਛੱਡ ਦੇ।